ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਨੀ ਆ ਗੁਰਦੁਆਰਾ ਅੜੀਸਰ ਸਾਹਿਬ ਦੇ ਇਤਿਹਾਸ ਬਾਰੇ। ਤੁਸੀਂ ਜਾਣਦੇ ਹੀ ਆ ਸਾਰੇ ਅੜੀਸਰ ਸਾਹਿਬ ਗੁਰਦੁਆਰੇ ਨੂੰ, ਕਿਉਂਕਿ ਉੱਥੇ ਲੋਕਾਂ ਦੇ ਜਿਹੜੇ ਅੜੇ ਹੋਏ ਕੰਮ ਆ ਨਾ, ਉਹ ਨਿਕਲਦੇ ਆ ਤੇ ਉੱਥੇ ਲੋਕੀ ਜਹਾਜ਼ ਚੜਾਉਂਦੇ ਆ ਜਾ ਜਾ ਕੇ। ਤੇ ਅੱਜ ਗੱਲ ਕਰਾਂਗੇ ਉਹਨਾਂ ਦੇ ਬਾਰੇ ਵੀ ਕੀ ਇਤਿਹਾਸ ਆ ਉਹਨਾਂ ਦਾ, ਜਿਹੜਾ ਇਤਿਹਾਸ ਸਾਨੂੰ ਪੁਜਾਰੀ ਨੇ ਸੁਣਾਇਆ ਉਹ ਸਹੀ ਆ ਕਿ ਜਾਂ ਜਿਹੜਾ ਸਾਨੂੰ ਕਥਾਵਾਚਕਾਂ ਨੇ ਸੁਣਾਇਆ ਉਹ ਸਹੀ ਆ। ਕਿਉਂਕਿ ਮੈਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਇਹੋ ਹੀ ਸਾਰੀ ਉਮਰ ਸੁਣਿਆ ਵੀ ਇਹ ਇਤਿਹਾਸ ਜਿਹੜਾ ਵਾ, ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਤੰਬਾਕੂ ਦੀ ਫਸਲ ਦੇ ਵਿੱਚ ਦੀ ਨਹੀਂ ਸੀ ਲੰਘਿਆ। ਲੇਕਿਨ ਇਹਨਾਂ ਨੇ ਇਤਿਹਾਸ ਕਿਹੜਾ ਬਣਾਇਆ ਵਾ, ਗੁਰੂ ਤੇਗ ਬਹਾਦਰ ਜੀ ਦਾ ਘੋੜਾ ਨਹੀਂ ਸੀ ਲੰਘਿਆ। ਤੇ ਇਸ ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹ ਜਾਣਨ ਦੀ ਵੀ ਇਤਿਹਾਸ ਸੱਚ ਕੀ ਆ, ਵੀ ਜਿਹੜਾ ਸਾਨੂੰ ਕਥਾਵਾਚਕਾਂ ਨੇ ਸੁਣਾਇਆ ਕਿ ਜਾਂ ਜਿਹੜਾ ਸਾਨੂੰ ਪੁਜਾਰੀ ਨੇ ਸੁਣਾਇਆ। ਮੈਂ ਅੱਗੇ ਵੀ ਵੀਡੀਓ ਦੇ ਵਿੱਚ ਤੁਹਾਨੂੰ ਇਹੋ ਹੀ ਕਹਿਣਾ ਵੀ ਇਤਿਹਾਸ ਜਿਹੜੇ ਆ ਉਹ ਸਾਰੇ ਇਹਨਾਂ ਨੇ ਆਪਣੇ ਕੋਲੋਂ ਬਣਾਏ ਹੋਏ ਆ ਤੇ ਇਹਨਾਂ ਨੇ ਬਦਲੇ ਹੋਏ ਆ। ਇਸੇ ਕਰਕੇ ਇਹਨਾਂ ਦੀਆਂ ਝੂਠੀਆਂ ਕਹਾਣੀਆਂ ਦੇ ਵਿੱਚੋਂ ਮੈਂ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਨਹੀਂ ਕਰਨ ਡਿਆ। ਜਿਹੜੇ ਗਾਲਾਂ ਕੱਢਦੇ ਆ, ਆ ਚੰਗੀ ਤਰ੍ਹਾਂ ਸੁਣਿਓ ਪਹਿਲਾਂ ਇਤਿਹਾਸ ਜਿਹੜਾ ਪੁਜਾਰੀ ਨੇ ਸੁਣਾਇਆ ਤੇ ਫਿਰ ਆਪਾਂ ਦੱਸਾਂਗੇ ਵੀ ਜਿਹੜਾ ਕਥਾਵਾਚਕਾਂ ਨੇ ਸੁਣਾਇਆ। ਮੈਂ ਵੀਡੀਓ ਵਿੱਚ ਅਟੈਚ ਕਰਾਂਗਾ, ਸਾਰੀਆਂ ਦੇਖ ਲਿਓ, ਵੀਡੀਓ ਐਂਡ ਤੱਕ ਦੇਖ ਲਿਓ। ਵੀਡੀਓ ਲੰਬੀ ਹੋ ਗਈ ਤੇ TikTok ਤੇ ਦੋ ਹਿੱਸਿਆਂ ਵਿੱਚ ਪੈਣੀ ਆ, ਤੇ ਪਾਰਟ ਵਨ ਵੀ ਤੇ ਪਾਰਟ ਟੂ ਵੀ ਜ਼ਰੂਰ ਦੇਖ ਲਿਓ। ਆ ਸੁਣਿਓ ਮਾੜਾ ਜਿਹਾ।
ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਅੜੀਸਰ ਸਾਹਿਬ ਦੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਘੋੜਾ ਇਸੇ ਜਗ੍ਹਾ ਤੇ ਤੰਬਾਕੂ ਦੇ ਖੇਤ ਵਿੱਚ ਨਹੀਂ ਸੀ ਵੜਿਆ। ਤੁਹਾਨੂੰ ਦੱਸਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਦਾ ਪੂਰਾ ਇਤਿਹਾਸ। ਗੁਰੂ ਤੇਗ ਬਹਾਦਰ ਜੀ ਸਤਾਰਾਂ ਸੌ ਬਾਈ ਬਿਕਰਮੀ ਨੂੰ ਪੋਹ ਦੇ ਮਹੀਨੇ ਵਿੱਚ ਹੰਡਿਆਏ ਦੀ ਧਰਤੀ ਉੱਤੇ ਆਏ ਸਨ, ਜਿੱਥੇ ਪਹਿਲਾਂ ਉਹ ਪੱਕੇ ਗੁਰੂਸਰ, ਉਸ ਤੋਂ ਬਾਅਦ ਕੱਚਾ ਗੁਰੂਸਰ ਗਏ ਅਤੇ ਕੱਚੇ ਗੁਰੂਸਰ ਤੋਂ ਚੱਲ ਕੇ ਗੁਰਦੁਆਰਾ ਅੜੀਸਰ ਸਾਹਿਬ ਵਾਲੀ ਥਾਂ ਦੇ ਉੱਤੇ ਪਹੁੰਚੇ ਸਨ ਅਤੇ ਇੱਥੇ ਆ ਕੇ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ ਅਤੇ ਅੜੀ ਪੈ ਗਿਆ। ਗੁਰੂ ਸਾਹਿਬ ਜੀ ਨੇ ਕਿਹਾ ਕਿ ਘੋੜਾ ਅੜੀ ਪੈ ਚੁੱਕਿਆ ਹੈ ਅਤੇ ਇਸ ਦਾ ਕਾਰਨ ਜਦੋਂ ਸੰਗਤਾਂ ਦੇ ਵੱਲੋਂ ਗੁਰੂ ਸਾਹਿਬ ਤੋਂ ਪੁੱਛਿਆ ਗਿਆ ਤਾਂ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਘੋੜਾ ਅੜੀ ਇਸ ਕਰਕੇ ਪੈ ਗਿਆ ਕਿਉਂਕਿ ਇੱਥੇ ਜੋ ਉਸ ਵੇਲੇ ਦੇ ਜ਼ਿਮੀਂਦਾਰ ਸੀ ਤੁਰਕ ਮੁਸਲਮਾਨ, ਉਹਨਾਂ ਵੱਲੋਂ ਇੱਥੇ ਖੇਤਾਂ ਦੇ ਵਿੱਚ ਤੰਬਾਕੂ ਦੀ ਖੇਤੀ ਕੀਤੀ ਜਾਂਦੀ ਸੀ। ਕਿਉਂਕਿ ਇੱਥੋਂ ਦੇ ਜ਼ਿਮੀਂਦਾਰਾਂ ਦੇ ਵੱਲੋਂ ਤੰਬਾਕੂ ਦੀ ਖੇਤੀ ਕੀਤੀ ਜਾਂਦੀ ਸੀ, ਇਸੇ ਕਰਕੇ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ।
ਅੱਛਾ ਜੀ, ਇਹ ਦੱਸਦੇ ਆ ਵੀ ਗੁਰੂ ਤੇਗ ਬਹਾਦਰ ਜੀ ਦਾ ਘੋੜਾ ਨਹੀਂ ਸੀ ਲੰਘਿਆ ਤੰਬਾਕੂ ਦੀ ਫਸਲ ਦੇ ਵਿੱਚ ਦੀ। ਉਹ ਚਲੋ ਕੋਈ ਗੱਲ ਨਹੀਂ, ਘੋੜਾ ਜਿਹੜੇ ਗੁਰੂ ਦਾ ਮਰਜ਼ੀ ਨਿਕਲਿਆ ਹੋਵੇ, ਲੇਕਿਨ ਤੁਸੀਂ ਇਹ ਤੇ ਦੇਖੋ ਵੀ ਜਿੱਥੋਂ ਦੀ ਗੁਰੂ ਸਾਹਿਬ ਦਾ ਘੋੜਾ ਨਹੀਂ ਲੰਘਿਆ ਤੇ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ। ਕੀ ਇਹ ਬੇਅਦਬੀ ਨਹੀਂ?
ਲੇਕਿਨ ਕੋਈ ਕਰੇ ਤੇ ਉਹਨੂੰ ਸੋਧਾ ਲਾ ਦੇਣਾ, ਜੇ ਕਿਸੇ ਕੋਲੋਂ ਹੋ ਵੀ ਜਾਵੇ ਤੇ ਉਹਨੂੰ ਮਾਰ ਦੇਣਾ, ਉਹਦੇ ਤੇ ਕਾਰਵਾਈਆਂ ਕਰਨੀਆਂ। ਲੇਕਿਨ ਆਪ ਇਹ ਕਰਦੇ ਨੇ ਧਰਮ ਦੇ ਠੇਕੇਦਾਰ, ਤੇ ਇਹਨਾਂ ਵਾਸਤੇ ਉਹ ਪੂਜਨ ਜਗ੍ਹਾ ਹੋ ਜਾਂਦੀ ਆ, ਧਾਰਮਿਕ ਸਥਾਨ ਬਣ ਜਾਂਦਾ। ਕਦੋਂ ਨਿਕਲਾਂਗੇ ਆਪਾਂ ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ? ਯਾਰ ਜੇ ਇੱਦਾਂ ਅਰਦਾਸਾਂ ਦੇ ਨਾਲ ਅੜੇ ਹੋਏ ਕੰਮ ਨਿਕਲਣਾ ਤੇ ਬੰਦੀ ਸਿੰਘਾਂ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ, ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ। ਕੀ ਗੱਲ ਉਹ ਅਰਦਾਸਾਂ ਨਹੀਂ ਕਰਦੇ? ਅੰਮ੍ਰਿਤਪਾਲ ਉਹਨਾਂ ਨੂੰ ਕਿੰਨਾ ਚਿਰ ਟਾਈਮ ਹੋ ਗਿਆ, ਕੀ ਉਹ ਅਰਦਾਸਾਂ ਨਹੀਂ ਕਰਦੇ, ਪਾਠ ਨਹੀਂ ਪੜ੍ਹਦੇ? ਇਹ ਕੰਮ ਕੁਛ ਨਹੀਂ ਹੋਣਾ ਅਰਦਾਸਾਂ ਕਰਨ ਨਾਲ, ਕੁਛ ਨਹੀਂ ਹੋਣਾ ਪਾਠ ਪੜ੍ਹਨ ਨਾਲ। ਇਹ ਕੰਮ ਜਿਹੜਾ ਸਾਰਾ ਸਿਸਟਮ ਚਲਾ ਰਿਹਾ ਤੇ ਗੁਰਦੁਆਰਿਆਂ ਨੂੰ ਵੀ ਸਿਸਟਮ ਚਲਾ ਰਿਹਾ। ਇਹ ਤਾਂ ਸਿਰਫ ਪਤਾ ਕੀ ਆ, ਇਹ ਤਾਂ ਸਰਕਾਰਾਂ ਦੀਆਂ ਗਲਤੀਆਂ ਤੇ ਪਰਦੇ ਆ ਵੀ ਕੋਈ ਵੀ ਮਰ ਗਿਆ, ਮੁੱਕ ਗਿਆ, ਵੀ ਬਸ ਇਹ ਰੱਬ ਦੀ ਕਰਨੀ ਸੀ, ਇਹ ਗੁਰੂ ਸਾਹਿਬ ਦੀ ਕਰਨੀ ਸੀ। ਸਾਨੂੰ ਇਹਨਾਂ ਚੱਕਰਾਂ ਦੇ ਵਿੱਚ ਪਾਇਆ ਹੋਇਆ ਇਹਨਾਂ ਨੇ ਵੀ ਧਾਰਮਿਕ ਸਥਾਨ ਬਣਾ ਕੇ। ਸਰਚ ਮਾਰ ਲਿਆ ਕਰੋ ਯਾਰ, ਜੇ ਤੁਹਾਨੂੰ ਨਹੀਂ ਪਤਾ ਹੁੰਦਾ ਵੀ ਸਾਰੀ ਉਮਰ ਤੋਂ ਤੁਸੀਂ ਇਹ ਸੁਣਾਉਂਦੇ ਰਹੇ ਆ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਨਹੀਂ ਸੀ ਲੰਘਿਆ, ਤੁਹਾਡੇ ਕਥਾਵਾਚਕਾਂ ਨੇ ਸੁਣਾਇਆ, ਅੱਜ ਭਾਈ ਦਵਿੰਦਰ ਸਿੰਘ ਸੋਢੀ ਨੇ ਸੁਣਾਇਆ ਵੀ ਇਹ ਇਤਿਹਾਸ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਨਹੀਂ ਸੀ ਤਮਾਕੂ ਦੀ ਫਸਲ ਦੇ ਵਿੱਚ ਦੀ ਲੰਘਿਆ। ਇਹਨਾਂ ਨੂੰ ਪੁੱਛ ਲਓ ਵੀ ਇਹ ਕੀ ਕਹਿੰਦੇ ਆ, ਲੇਕਿਨ ਨਾ ਇਹਨਾਂ ਨੇ ਦੱਸਣਾ ਹੀ ਨਹੀਂ, ਇਹਨਾਂ ਨੇ ਗੱਲ ਨਹੀਂ ਕਰਨੀ। ਇਹਨਾਂ ਨੇ ਇਸੇ ਕਰਕੇ ਨਹੀਂ ਗੱਲ ਕਰਨੀ ਵੀ ਇਹਨਾਂ ਦੀਆਂ ਸਟੇਜਾਂ ਲੱਗਦੀਆਂ। ਜਿੰਨੇ ਧਾਰਮਿਕ ਸਥਾਨ ਹੋਣਗੇ, ਜਿੰਨੇ ਗੁਰੂ ਘਰ ਹੋਣਗੇ, ਓਨੇ ਇਹਨਾਂ ਦੇ ਪ੍ਰੋਗਰਾਮ ਵੱਧਦੇ ਆ। ਵੀ ਗੱਲ ਇਹਨਾਂ ਨੇ ਹੋਰ ਕੀਤੀ ਆ, ਅੱਗੋਂ ਚੱਲਣ ਡਿਆ ਗੁਰਦੁਆਰਾ ਇਤਿਹਾਸ, ਉਹ ਇਹੋ ਹੀ ਦੱਸਦੇ ਨੇ ਉਹਨਾਂ ਨੂੰ ਵੀ ਭਾਈ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਲੰਘਿਆ ਸੀ, ਨਹੀਂ ਸੀ ਲੰਘਿਆ ਤਮਾਕੂ ਦੀ ਫਸਲ ਦੇ ਵਿੱਚ। ਪਰ ਨਹੀਂ, ਇਹਨਾਂ ਨੂੰ ਸਿਰਫ ਤੇ ਸਿਰਫ ਕੀ ਆ, ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਠੱਗਣ ਦਾ, ਵੀ ਲੋਕਾਂ ਨੂੰ ਠੱਗਣਾ ਕਿੱਦਾਂ ਵਾ। ਕੋਈ ਵੀ ਆ, ਸ਼ਾਇਰ ਆ, ਲੇਖਕ ਆ, ਉਹਨੇ ਕਹਾਣੀ ਘੜਨੀ ਇੱਦਾਂ ਦੀ ਹੁੰਦੀ ਆ, ਗੀਤ ਘੜਨਾ ਹੀ ਇੱਦਾਂ ਦਾ ਹੁੰਦਾ ਕਿ ਜਿਹਦੇ ਨਾਲ ਦੁਨੀਆ ਮਸਤ ਹੋ ਜਾਵੇ, ਕਿਉਂਕਿ ਕੁਛ ਲੈਣਾ ਹੁੰਦਾ ਤਾਂ ਕਰਕੇ। ਲੇਕਿਨ ਆਪਾਂ ਮੂੰਹ ਚੱਕ ਕੇ ਤੁਰੇ ਜਾਂਦੇ ਆ। ਕਰਾਓ ਤਾਂ ਅਰਦਾਸ ਯਾਰ, ਆ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ, ਬੰਦੀ ਸਿੰਘ ਬੈਠੇ ਆ, ਉਹ ਤਾਂ ਹੈ ਬੋਲਦੇ ਵੀ ਗੁਰੂ ਦੇ ਹੱਕ ਦੇ ਵਿੱਚ ਆ, ਅੰਮ੍ਰਿਤ ਛਕੇ ਹੋਏ ਆ। ਮੇਰਾ ਖਿਆਲ ਸਿੱਖ ਸੰਗਤ ਜਿਹੜੀ ਆ ਨਾ, ਉਹਨਾਂ ਦਾ ਕਰਕੇ ਅਗਰ ਜੇ ਉਹ ਛੁੱਟ ਜਾਣ ਤੇ ਸਿੱਖ ਸੰਗਤ ਰੀਜਨਲ ਹੈਲੀਕਾਪਟਰ ਚੜ੍ਹਾ ਸਕਦੀ ਉੱਥੇ ਵੀ, ਇੰਨੀ ਕੁ ਹਿੰਮਤ ਹੈਗੀ ਆ ਲੋਕਾਂ ਦੇ ਵਿੱਚ। ਪਰ ਨਹੀਂ, ਅਰਦਾਸਾਂ ਕਰਨ ਨਾਲ ਕੱਖ ਨਹੀਂ ਹੋਣਾ ਭਰਾਵੋ। ਜੋ ਕੁਝ ਕਰਨਾ ਤੁਸੀਂ ਆਪ ਹੀ ਕਰਨਾ। ਇਹ ਸਿਰਫ ਤੇ ਸਿਰਫ ਪੁਜਾਰੀ ਦਾ ਧੰਦਾ ਵਾ ਤੇ ਇਸ ਧੰਦੇ ਤੋਂ ਬਚੋ। ਆਪਣੇ ਬੱਚੇ ਤੁਸੀਂ ਦਾਅ ਤੇ ਲਾ ਕੇ ਤੁਸੀਂ ਉਹਨਾਂ ਦੇ ਬੱਚੇ ਪਾਲਣ ਡਏ ਆ। ਭਾਈ ਦਵਿੰਦਰ ਸਿੰਘ ਸੋਢੀ ਨੇ ਵੀ ਇਹ ਇਤਿਹਾਸ ਸੁਣਾਇਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਤਮਾਕੂ ਦੀ ਫਸਲ ਦੇ ਵਿੱਚ ਦੀ ਨਹੀਂ ਸੀ ਲੰਘਿਆ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਨੇ ਤੇ ਪਿੱਛੇ ਬਹੁਤ ਸਾਰੀਆਂ ਪਿਆਰ ਵਾਲੀਆਂ ਸੰਗਤਾਂ ਜਾ ਰਹੀਆਂ ਨੇ। ਟੁਰਦਿਆਂ ਟੁਰਦਿਆਂ ਘੋੜੇ ਦੇ ਕਦਮ ਰੁਕ ਗਏ ਨੇ। ਸਤਿਗੁਰੂ ਜੀ ਘੋੜੇ ਨੂੰ ਅੱਡੀ ਮਾਰਦੇ ਨੇ, ਇਹ ਤੇ ਤੁਰਦਾ ਹੀ ਨਹੀਂ। ਇਹਨੇ ਵੱਟ ਵਿੱਚ ਪੈਰ ਅੜਾਏ ਨੇ ਤੇ ਮੂੰਹ ਪਛਾਂ ਨੂੰ ਕੀਤਾ ਏ, ਇਹ ਤੇ ਰੁਕ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਘੋੜੇ ਤੋਂ ਉਤਰ ਕੇ ਖਲੋ ਗਏ। ਜਿਹੜੀਆਂ ਪਿੱਛੇ ਸੰਗਤਾਂ ਜਾ ਰਹੀਆਂ ਸਨ ਆ ਗਈਆਂ, ਮਹਾਰਾਜ ਤੁਸੀਂ ਕਿਉਂ ਰੁਕ ਗਏ ਹੋ? ਸਤਿਗੁਰੂ ਕਹਿਣ ਲੱਗੇ, ਗੁਰਸਿੱਖੋ ਆਓ ਦੇਖੋ, ਸਾਹਮਣੇ ਖੇਤ ਵਿੱਚ ਨਸ਼ੇ ਦੀ ਫਸਲ ਬੀਜੀ ਹੋਈ ਏ ਤੇ ਸਾਡਾ ਘੋੜਾ ਇਧਰ ਨੂੰ ਜਾਣ ਵਾਸਤੇ ਤਿਆਰ ਨਹੀਂ ਹੈ।
ਮੈਂ ਤੇ ਜਿੰਨੀਆਂ ਵੀਡੀਓ ਪਾਈਆਂ ਮੈਂ ਚੰਗੀ ਜਾਣਕਾਰੀ ਦਿੱਤੀ ਆ, ਵੀ ਮੈਂ ਕੋਈ ਗਲਤ ਜਾਣਕਾਰੀ ਨਹੀਂ ਦਿੱਤੀ, ਲੇਕਿਨ ਲੋਕੀ ਫਿਰ ਵੀ ਸੁੱਤੇ ਹੋਏ ਆ ਯਾਰ। ਕਿੱਦਾਂ ਦੇ ਲੋਕ ਆ ਤੁਸੀਂ, ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਤੁਹਾਨੂੰ ਉਹੋ ਹੀ ਆ ਵੀ ਜੋ ਇਹਨਾਂ ਆ ਗਾਤਰੇ ਕਿਰਪਾਨਾਂ ਵਾਲਿਆਂ ਨੇ ਕਹਿ ਦਿੱਤਾ ਉਹੋ ਹੀ ਸੱਚ ਆ, ਲੇਕਿਨ ਤੁਹਾਨੂੰ ਦੂਸਰੇ ਬੰਦੇ ਦੀ, ਆਮ ਬੰਦੇ ਦੀ ਗੱਲ ਸੱਚ ਲੱਗਦੀ ਨਹੀਂ ਵੀ ਅਸੀਂ ਵੀ ਬਾਣਾ ਪਾ ਕੇ ਆਈਏ। ਫੇਰ ਤਾਂ ਲੋਕਾਂ ਨੇ ਕਹਿਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਸੇਜ ਕਰਨੇ ਬਹੁਤ ਵਧੀਆ ਗੱਲ ਕੀਤੀ ਆ। ਉਹ ਇਹ ਗਿਆਨੀ ਨਹੀਂ ਗੇ, ਇਹ ਸਿਰਫ ਤੇ ਸਿਰਫ ਸਿੱਖੇ ਹੋਏ ਆ। ਗਿਆਨ ਸਿੱਖਣ ਨਾਲ ਨਹੀਂ ਆਉਂਦਾ ਵੀ ਤੋਤੇ ਵਾਂਗੂ ਬਸ ਪੜ੍ਹ ਕੇ ਤੇ ਰੱਟ ਲਓ। ਇਸੇ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ ਭਰਾਵੋ। ਇਹ ਇਤਿਹਾਸ ਸੱਚ ਨਹੀਂਗਾ, ਇਹ ਸਿਰਫ ਤੇ ਸਿਰਫ ਪੁਜਾਰੀ ਦਾ ਲਿਖਿਆ ਆਪਣਾ ਇਤਿਹਾਸ ਆ।
ਯਾਰ ਕਾਗਜ਼ ਕਲਮ ਚੱਕ ਕੇ ਤਾਂ ਕੋਈ ਵੀ ਲਿਖ ਸਕਦਾ, ਕੋਈ ਵੀ ਬਦਲ ਸਕਦਾ। ਉਹਨਾਂ ਨੇ ਤਾਂ ਉਹੋ ਹੀ ਲਿਖਣਾ ਨਾ ਜਿਹੜਾ ਉਹਨਾਂ ਨੂੰ ਮਨ ਭਾਉਂਦਾ। ਉਹਨਾਂ ਨੇ ਤਾਂ ਉਹ ਨਹੀਂ ਨਾ ਲਿਖਣਾ ਵੀ ਜਿਹੜਾ ਤੁਹਾਡੇ ਹੱਕ 'ਚ ਹੋਵੇ, ਉਹਨਾਂ ਨੇ ਤਾਂ ਉਹ ਲਿਖਣਾ ਜਿਹੜਾ ਉਹਨਾਂ ਦੇ ਹੱਕ 'ਚ ਹੋਵੇ। ਪਰ ਲੇਕਿਨ ਨਹੀਂ, ਅਸੀਂ ਨਹੀਂ ਸੁਧਰਦੇ। ਅਸੀਂ ਚੱਕ ਕੇ ਮੂੰਹ ਮੈਸੇਜ ਕੱਢ ਮਾਰਦੇ ਹਾਂ ਵੀ ਤੈਨੂੰ ਪਤਾ ਨਹੀਂ, ਤੂੰ ਫਲਾਨਾ ਨਹੀਂ, ਤੂੰ ਢਮਕਾਨਾ ਨਹੀਂ, ਫੋਨ ਲਾਈ ਜਾਂਦੇ ਆ। ਵੀਡੀਓ ਪਾ ਲਓ ਬਰਾਬਰ ਵੀ ਦੱਸੋ ਆਹ ਗੱਲ ਮਾੜੀ ਕੀਤੀ ਆ। ਮੈਂ ਤੇ ਇਹੋ ਹੀ ਕਹਿੰਦਾ ਵੀ ਯਾਰ ਗੁਲਾਮ ਆ ਅਸੀਂ ਇਹਨਾਂ ਦੇ, ਅਸੀਂ ਸਰਕਾਰਾਂ ਦੇ ਗੁਲਾਮ ਨਹੀਂ, ਸਰਕਾਰਾਂ ਦੇ ਅੱਗੇ ਜਿਹੜਾ ਪੁਜਾਰੀ ਆ ਨਾ ਉਹਦੇ ਗੁਲਾਮ ਆ ਅਸੀਂ, ਵੀ ਜਿਹੜਾ ਸਰਕਾਰਾਂ ਦੀਆਂ ਗੱਲਾਂ ਤੇ ਪਰਦਾ ਪਾਉਂਦਾ, ਵੀ ਤੁਹਾਨੂੰ ਆ ਪੁੱਠੇ ਚੱਕਰਾਂ ਦੇ ਵਿੱਚ ਪਾਉਂਦਾ ਵੀ ਮਰਨ ਜੀਣ ਨਰਕ ਸਵਰਗ, ਆਪ ਇੱਥੇ ਸਵਰਗ ਬਣਾ ਕੇ ਬੈਠੇ ਆ, ਉਹ ਚੰਗੇ ਤਰੀਕੇ ਨਾਲ ਜੀ ਕੇ ਜਾਂਦੇ ਆ। ਆ ਪਿੱਛੇ ਜੇ ਮੈਂ ਸੁਣਿਆ ਸੀ ਵੀ ਹਰਿਮੰਦਰ ਸਾਹਿਬ ਨਾਲੋਂ ਦੁਨੀਆ ਜ਼ਿਆਦਾ ਇੱਥੇ ਜਾਂਦੀ ਆ, ਵੀ ਇੱਥੇ ਲੋਕਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ, ਤਾਂ ਕਰਕੇ ਜਿਹੜੀਆਂ ਸਾਰੀ ਉਮਰ ਬਾਪੂ ਨੇ ਮੰਗਾਂ ਪੂਰੀਆਂ ਕੀਤੀਆਂ ਉਹਨਾਂ ਦਾ ਤੁਸੀਂ ਮੁੱਲ ਨਹੀਂ ਪਾਉਂਦੇ, ਉਹਨਾਂ ਦੇ ਉਹਨਾਂ ਬਾਰੇ ਨਹੀਂ ਤੁਸੀਂ ਸੋਚਦੇ, ਲੇਕਿਨ ਤੁਸੀਂ ਇਹਨਾਂ ਦੇ ਬਾਰੇ ਸੋਚਦੇ ਆ, ਪੁਜਾਰੀ ਦੇ ਬਾਰੇ ਵੀ ਜਿਹੜਾ ਤੁਹਾਨੂੰ ਝੂਠੀਆਂ ਕਹਾਣੀਆਂ ਸੁਣਾਉਂਦਾ ਤੇ ਆਪਣੇ ਚੱਕਰਾਂ ਦੇ ਵਿੱਚ ਪਾਉਂਦਾ। ਆ ਸੰਤ ਮਸਕੀਨ ਜੀ ਨੇ ਵੀ, ਵੀ ਜਿਨ੍ਹਾਂ ਨੂੰ ਤੁਸੀਂ ਪੰਥ ਰਤਨ ਕਹਿੰਦੇ ਆ ਨਾ, ਮੈਂ ਪਹਿਲਾਂ ਵੀ ਵੀਡੀਓ ਪਾਈ ਆ ਸੰਤ ਮਸਕੀਨ ਤੇ ਜੀ, ਇਹ ਪੰਥ ਰਤਨ ਆ, ਇਹਨਾਂ ਨੇ ਸੇਵਾ ਕੀਤੀ ਆ। ਕਿਹੜੀ ਸੇਵਾ ਕੀਤੀ ਯਾਰ? ਝੂਠੀਆਂ ਕਹਾਣੀਆਂ ਸੁਣਾ ਕੇ ਜੋੜ ਕੇ ਪੁਜਾਰੀ ਦੇ ਨਾਲ। ਯਾਰ ਛੱਡ ਦਿਓ ਇਹਨਾਂ ਲੋਕਾਂ ਨੂੰ ਪੂਜਣਾ, ਆਪਣੇ ਆਪ ਤੇ ਗੌਰ ਕਰੋ ਵੀ ਤੁਸੀਂ ਕੀ ਆ, ਤੁਸੀਂ ਵੀ ਇਹਨਾਂ ਵਰਗੇ ਹੀ ਆ, ਲੇਕਿਨ ਤੁਸੀਂ ਭੀੜ ਦਾ ਹਿੱਸਾ ਬਣੇ ਹੋਏ ਆ। ਇਸ ਬੇਹੋਸ਼ੀ ਦੀ ਹਾਲਤ ਦੇ ਵਿੱਚੋਂ ਬਾਹਰ ਨਿਕਲੋ ਤੇ ਜਾਣੋ ਕੁਛ ਇਤਿਹਾਸ ਬਾਰੇ ਵੀ ਇਤਿਹਾਸ ਕਹਿੰਦਾ ਕੀ ਆ। ਜਿਨ੍ਹਾਂ ਚੀਜ਼ਾਂ ਦੇ ਸਾਡੇ ਗੁਰੂ ਸਾਹਿਬ ਖਿਲਾਫ ਲੜੇ ਸੀਗੇ ਤੇ ਉਹਨਾਂ ਦੇ ਅਸੀਂ ਹੱਕ 'ਚ ਭੁਗਤਣ ਡਏ ਆ।
ਆ ਸੁਣਿਓ ਮਾੜੀ ਜੇ ਸੰਤ ਮਸਕੀਨ ਦੀ ਗੱਲ, ਫੇਰ ਕਰਦੇ ਆ ਗੱਲ।
ਕਲਗੀਧਰ ਪਾਤਸ਼ਾਹ ਦਾ ਘੋੜਾ ਫਿਟੰਡਾ ਦੇ ਨੇੜੇ ਦੀ ਗੱਲ ਕਵੀ ਸੰਤੋਖ ਸਿੰਘ ਜੀ ਨੇ ਇਹ ਲੰਬੀ ਚੌੜੀ ਕਥਾ ਲਿਖੀ ਹੈ, ਮੁਖਤਸਰ ਮੈਂ ਅਰਜ਼ ਕਰਾਂ। ਇਹ ਘੋੜਾ ਚੱਲਦਾ ਨਹੀਂ ਸੀ ਇੱਕ ਥਾਂ ਤੇ, ਇੱਕ ਪੈਲੀ ਦੇ ਵਿੱਚ ਨਾਲ ਚਾਲੀ ਪੰਜਾਹ ਸਿੰਘ ਹੋਰ ਨੇ ਸਤਿਗੁਰਾਂ ਦੇ। ਘੋੜਾ ਰੁਕ ਗਿਆ, ਪਿੱਛੇ ਸਾਰਿਆਂ ਨੂੰ ਰੁਕਣਾ ਪਿਆ। ਲਗਾਮ ਖਿੱਚਦੇ ਨੇ, ਨਹੀਂ ਚੱਲਦਾ। ਐਸਾ ਪਹਿਲੀ ਦਫਾ ਹੋਇਆ ਹੈ। ਘੋੜੇ ਨੂੰ ਕਦੀ ਮਾਰਿਆ ਨਹੀਂ ਸੀ ਪਾਤਸ਼ਾਹ ਨੇ, ਕਦੀ ਡਾਂਟਿਆ ਵੀ ਨਹੀਂ ਸੀ, ਇਸ਼ਾਰਿਆਂ ਨਾਲ ਚੱਲਦਾ ਸੀ, ਪਰ ਅੱਜ ਨਹੀਂ ਚੱਲਦਾ। ਸਤਿਗੁਰ ਨੇ ਸੋਚਿਆ ਸ਼ਾਇਦ ਇਹਦੇ ਕੋਈ ਪੈਰ ਦੇ ਚੋਟ ਨਾ ਆ ਗਈ ਹੋਵੇ। ਜੈਸੇ ਉਤਰੇ ਘੋੜੇ ਤੋਂ, ਇੱਕਦਮ ਫਿਰ ਘੋੜੇ ਦੇ ਉੱਤੇ ਪਲਾਕੀ ਮਾਰ ਕੇ ਬੈਠ ਗਏ। ਘੋੜਾ ਮੋੜ ਲਿਆ ਤੇ ਮੁੜ ਗਏ। ਜਿਉਂ ਲਗਾਮ ਮੋੜੀ ਮੁੜ ਗਿਆ ਤੇ ਚੱਲਣ ਲੱਗ ਪਿਆ। ਨਾਲ ਦੀਆਂ ਸੰਗਤਾਂ ਨੇ ਪੁੱਛਿਆ, ਮਹਾਰਾਜ ਸਾਹਮਣੇ ਜਾਣਾ ਹੈ ਤੇ ਬਹੁਤ ਵੱਲਾ ਪੈ ਜਾਏਗਾ ਉੱਥੇ ਪਹੁੰਚਣ ਲਈ, ਤੇ ਬਿਲਕੁਲ ਵਾਟ ਨੇੜੇ, ਅਸੀਂ ਤੇ ਨੇੜੇ ਆ ਗਏ ਹਾਂ। ਸਤਿਗੁਰ ਕਹਿਣ ਲੱਗੇ, ਨੇੜੇ ਤੇ ਆ ਗਏ ਹਾਂ, ਪਰ ਇਸ ਪੈਲੀ ਚੋਂ ਸਾਡਾ ਘੋੜਾ ਨਹੀਂ ਲੰਘਦਾ, ਕੀ ਕਰੀਏ, ਨਹੀਂ ਲੰਘਦਾ। ਮਹਾਰਾਜ ਐਸਾ ਕੀ ਹੈ? ਗਾਲਬਨ ਇੱਕ ਸਾਲ ਪਹਿਲੇ ਇਸ ਧਰਤੀ ਵਿੱਚ ਤਮਾਕੂ ਬੀਜਿਆ ਗਿਆ ਸੀ, ਘੋੜੇ ਨੂੰ ਕਿਧਰੇ ਮੁਸ਼ਕ ਆ ਗਈ ਹੈ, ਨਹੀਂ ਜਾਂਦਾ, ਇਹ ਨਹੀਂ ਚੱਲਦਾ। ਅੱਜ ਤੋਂ ਕੁਝ ਅਰਸਾ ਪਹਿਲੇ ਤੇ ਦੁਨੀਆ ਮਜ਼ਾਕ ਉਡਾਉਂਦੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਸਿਧਾਂਤਿਕ ਨੁਕਤੇ ਦੀ ਕਿ ਤਮਾਕੂ ਜਗਤ ਝੂਠ ਹੈ। ਅੱਜ ਤੇ ਕਰੀਬਨ ਕਰੀਬਨ ਸਾਰੀ ਦੁਨੀਆ ਮੰਨ ਗਈ ਇਸ ਨੂੰ।
ਸੰਤ ਮਸਕੀਨ ਜੀ ਨੇ ਵੀ ਇਹੋ ਹੀ ਗੱਲ ਕੀਤੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਨਹੀਂ ਸੀ ਲੰਘਿਆ ਤਮਾਕੂ ਦੀ ਫਸਲ ਦੇ ਵਿੱਚ ਦੀ। ਤੇ ਕਿਹਨੇ ਲਿਖਿਆ, ਕਿਹਨੇ ਆ ਇਹ ਸਾਖੀ? ਕਵੀ ਸੰਤੋਖ ਸਿੰਘ ਜੀ ਨੇ। ਯਾਰ ਇਹਨਾਂ ਨੇ ਆਪਣੇ ਕੋਲੋਂ ਲਿਖਾਈਆਂ ਪਈਆਂ, ਲਿਖੀਆਂ ਪਈਆਂ ਆਪਣੇ ਕੋਲੋਂ, ਆਪਣੇ ਹਿਸਾਬ ਕਿਤਾਬ ਨਾਲ ਲਿਖੀਆਂ ਵੀ ਜੋ ਇਹਨਾਂ ਤੇ ਢੁਕਦੀਆਂ ਵਾ। ਇਹ ਤੁਹਾਡੇ ਹੱਕ 'ਚ ਨਹੀਂ ਗੀਆਂ, ਕਿਉਂਕਿ ਗੁਰੂ ਸਾਹਿਬ ਜਿਹੜੇ ਸੀਗੇ ਉਹ ਤੁਹਾਡੇ ਹੱਕ 'ਚ ਸੀ, ਲੋਕਾਂ ਦੇ ਹੱਕ 'ਚ ਸੀ। ਉਹ ਇਹਨਾਂ ਚੀਜ਼ਾਂ ਤੋਂ ਲੋਕਾਂ ਨੂੰ ਬਾਹਰ ਕੱਢਦੇ ਸੀਗੇ, ਉਹਨਾਂ ਦਾ ਇਹੋ ਹੀ ਸੀਗਾ, ਤਾਂ ਕਰਕੇ ਉਹ ਲੜੇ ਆ ਸਰਕਾਰਾਂ ਦੇ ਨਾਲ, ਤਾਂ ਕਰਕੇ ਉਹਨਾਂ ਨੂੰ ਆਪਣੀਆਂ ਕੁਰਬਾਨੀਆਂ ਦੇਣੀਆਂ ਪਈਆਂ। ਪਰ ਲੇਕਿਨ ਅਸੀਂ ਨਹੀਂ ਸਮਝਦੇ ਵੀ ਸੱਚ ਕੀ ਆ। ਇਹ ਜਿਹੜੀਆਂ ਬੇਅਦਬੀਆਂ ਵਾ ਇਹਨਾਂ ਨੇ ਆਪਣੇ ਹਿਸਾਬ ਨਾਲ ਬਣਾਈਆਂ ਹੋਈਆਂ। ਹੁਣ ਜੇ ਆਪਾਂ ਉੱਨੀ ਸੌ ਸੰਤਾਲੀ ਦੀ ਜੰਗ ਦਾ ਪੜ੍ਹ ਲਓ, ਲੜਾਈਆਂ ਪੜ੍ਹ ਲਓ ਪਹਿਲਾਂ ਪਹਿਲਾਂ ਦੀਆਂ, ਉਦੋਂ ਕਿਹੜੀਆਂ ਬੇਅਦਬੀਆਂ ਸੀ? ਉਦੋਂ ਹੀ ਮੰਦਰਾਂ ਦੇ ਅੱਗੇ ਗਾਂ ਸੁੱਟ ਦਿੱਤੀ ਤੇ ਮਸਜਿਦ ਦੇ ਅੱਗੇ ਸੂਰ ਸੁੱਟ ਦਿੱਤਾ, ਉਹ ਬੇਅਦਬੀਆਂ ਸੀ। ਵੀ ਇੱਦਾਂ ਦੀ ਚੀਜ਼ ਨੂੰ ਲੋਕੀ ਦੇਖ ਕੇ ਤਾਂ ਵਾਕਿਆ ਵੀ ਲੋਕਾਂ ਦਾ ਮਨ 'ਚ ਕਰਦਾ ਵੀ ਕਤਲ ਕਰਨ ਨੂੰ।
ਲੇਕਿਨ ਇਹ ਬੇਅਦਬੀਆਂ ਇਹਨਾਂ ਨੇ ਆਪਣੇ ਹਿਸਾਬ ਨਾਲ ਬਣਾਈਆਂ। ਹੁਣ ਦਸ ਰੁਪਏ ਦਾ ਜਿਹੜਾ ਬੰਦਾ ਤਮਾਕੂ ਨਹੀਂ ਖਾ ਸਕਦਾ, ਲੈ ਕੇ ਲੈ ਸਕਦਾ, ਕਿਉਂਕਿ ਸਭ ਤੋਂ ਘਟੀਆ ਨਸ਼ਾ ਮੰਨਿਆ ਗਿਆ ਇਹਨੂੰ, ਵੀ ਦਸ ਰੁਪਏ ਦਾ ਜਿਸ ਬੰਦੇ ਨੇ ਤਮਾਕੂ ਲੈਣਾ, ਉਹਨੇ ਗੋਲਕ ਦੇ ਵਿੱਚ ਕੀ ਪਾਏਗਾ? ਉਹਦਾ ਗੁਰਦੁਆਰੇ ਆਉਣਾ ਬੰਦ ਕੀਤਾ ਗਿਆ ਗਰੀਬ ਲੋਕਾਂ ਦਾ, ਕਿਉਂਕਿ ਮਾੜੇ ਲੋਕ ਹੀ ਆ ਜਿਹੜੇ ਉਹ ਤਮਾਕੂ ਦਾ ਨਸ਼ਾ ਕਰਦੇ ਆ ਤੇ ਆਪ ਇਹੋ ਗੁਰਦੁਆਰਿਆਂ ਦੇ ਵਿੱਚ ਬਹਿ ਬਹਿ ਕੇ ਸ਼ਰਾਬਾਂ ਪੀਂਦੇ ਆ। ਤੇ ਗੁਰਦੁਆਰਿਆਂ ਦੇ ਪੈਸਿਆਂ ਦੇ ਨਾਲ ਜਦੋਂ ਕੋਈ ਇਲੈਕਸ਼ਨ ਹੋਵੇ ਤੇ ਇਹ ਸ਼ਰਾਬਾਂ ਵੰਡਦੇ ਵੀ ਆ ਉਸ ਗੁਰੂ ਘਰ ਦੇ ਪੈਸਿਆਂ ਦੇ ਨਾਲ। ਤੇ ਲੇਕਿਨ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ, ਅਸੀਂ ਮੂੰਹ ਚੱਕ ਕੇ ਇਹਨਾਂ ਦੇ ਮਗਰ ਲੱਗੇ ਹੋਏ ਆ ਵੀ ਜੋ ਸਾਨੂੰ ਇਤਿਹਾਸ ਇਹੋ ਪੜ੍ਹ ਕੇ ਦੱਸ ਦੇਣ, ਲਿਖ ਕੇ ਦੱਸ ਦੇਣ, ਵੀ ਅਸੀਂ ਉਹਨਾਂ ਨੂੰ ਸੱਚ ਮੰਨਣਾ ਸ਼ੁਰੂ ਕਰ ਦਿੰਦੇ ਆ। ਤੇ ਪਰ ਇਹ ਸੱਚ ਨਹੀਂਗਾ। ਸਾਨੂੰ ਇਹਨਾਂ ਦੀ ਗੁਲਾਮੀ ਤੋਂ ਬਾਹਰ ਨਿਕਲਣਾ ਚਾਹੀਦਾ, ਕਿਉਂਕਿ ਪੁਜਾਰੀ ਜਿਹੜਾ ਨਾ ਉਹ ਸਾਰਾ ਉਹ ਪਾਉਂਦਾ ਸਰਕਾਰਾਂ ਦੀਆਂ ਗਲਤੀਆਂ ਤੇ ਪਰਦੇ। ਮੌਤ ਹੋ ਜਾਂਦੀ ਐਕਸੀਡੈਂਟ ਦੇ ਵਿੱਚ, ਬਸ ਕਰਾ ਦਿਓ ਅਰਦਾਸ ਜੀ, ਜਿੰਨੀ ਕੁ ਗੁਰੂ ਨੇ ਲਿਖੀ ਸੀ ਓਨੀ ਕੁ ਭੁਗਤ ਕੇ ਚਲ ਗਿਆ। ਯਾਰ ਕਿੱਦਾਂ ਭੁਗਤ ਕੇ ਚਲ ਗਿਆ? ਸਿਸਟਮ ਚਲਾ ਰਿਹਾ ਸਾਰਾ ਕੰਮ। ਜੇ ਸੜਕਾਂ ਵਧੀਆ ਹੋਣਗੀਆਂ ਤੇ ਆਪ ਹੀ ਐਕਸੀਡੈਂਟ ਨਾ ਹੋਣਗੇ, ਜੇ ਹਸਪੀਟਲ ਹੋਣਗੇ ਤਾਂ ਬੰਦਾ ਬਿਮਾਰੀਆਂ ਦੇ ਨਾਲ ਆਪ ਹੀ ਨਾ ਮਰੇਗਾ। ਇਹ ਸਾਰਾ ਦਾ ਸਾਰਾ ਪੁਜਾਰੀ ਖਾਨਾ ਨਾ ਜਿਹੜਾ ਪੁਜਾਰੀ ਲਾਣਾ, ਇਹ ਸਿਰਫ ਤੇ ਸਿਰਫ ਸਰਕਾਰਾਂ ਦੀਆਂ ਗਲਤੀਆਂ ਤੇ ਪਰਦਾ ਪਾ ਰਿਹਾ ਤੇ ਗੁਰਦੁਆਰਿਆਂ ਨੂੰ ਵੀ, ਧਾਰਮਿਕ ਸਥਾਨਾਂ ਨੂੰ ਵੀ ਸਰਕਾਰਾਂ ਹੀ ਚਲਾ ਰਹੀਆਂ। ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਆ, ਨਾ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਫਸਣ ਦੀ ਜ਼ਰੂਰਤ ਆ। ਸਾਡੇ ਗੁਰੂਆਂ ਨੇ ਕੱਢਿਆ ਸੀ ਇਹਨਾਂ ਪਖੰਡਵਾਦ ਦੇ ਵਿੱਚੋਂ, ਇਹਨਾਂ ਪੁਜਾਰੀ ਦੇ ਸਿਸਟਮ ਦੇ ਵਿੱਚੋਂ ਸਾਨੂੰ, ਨਾ ਕਿ ਫਸਾਇਆ ਸੀ। ਅੱਜ ਇਹਨਾਂ ਨੇ ਉਹੋ ਹੀ ਗੁਰੂ ਸਾਹਿਬ ਗੱਦੀ ਤੇ ਬਿਠਾ ਕੇ ਇੰਨੀ ਜਾਣੀ ਕਿ ਦੇਖ ਲਓ ਇੰਨੀ ਪਾਵਰ ਆ ਸਰਕਾਰਾਂ ਦੇ ਹੱਥ ਦੇ ਵਿੱਚ ਤੇ ਪੁਜਾਰੀ ਦੇ ਹੱਥ ਦੇ ਵਿੱਚ, ਵੀ ਅੱਜ ਇਹਨਾਂ ਨੇ ਉਹ ਮਹਾਂਪੁਰਸ਼ਾਂ ਨੂੰ ਗੱਦੀ ਤੇ ਬਿਠਾ ਤੇ ਮੂਰਤੀਆਂ ਬਣਾ ਕੇ ਲਾ ਦਿੱਤੀਆਂ ਤੇ ਅੱਜ ਉਹਨਾਂ ਦੇ ਨਾਂ ਤੇ ਸਾਨੂੰ ਠੱਗੀ ਜਾਣ ਡੇ ਆ। ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਆ। ਕਿੱਦਾਂ ਦੀ ਲੱਗੀ ਜਾਣਕਾਰੀ ਤੇ ਸ਼ੇਅਰ ਜ਼ਰੂਰ ਕਰਿਓ। ਮੇਰੀਆਂ ਵੀਡੀਓ ਸਾਰੀਆਂ ਇੱਦਾਂ ਦੀਆਂ ਹੀ ਹੁੰਦੀਆਂ ਵੀ ਜਿਹਨੇ ਕਿਸੇ ਨੇ ਭਾਈ ਜੀ ਜ਼ੋਰ ਲਾਉਣਾ ਲਾ ਲਓ, ਮੈਂ ਇੱਦਾਂ ਦੀਆਂ ਵੀਡੀਓ ਪਾਉਂਦਾ ਹੀ ਰਵਾਂਗਾ। ਠੀਕ ਆ, ਮੇਰਾ ਪੇਜ ਵੀ ਹੈਕ ਕਰਾ ਦਿੱਤਾ ਹੈ, ਕੋਈ ਗੱਲ ਨਹੀਂ, ਗੱਲਾਂ ਨਹੀਂ ਮੁੱਕ ਗਈਆਂ ਮੇਰੇ ਕੋਲ।
ਕਿਉਂਕਿ ਮੈਂ ਇਹਨਾਂ ਚੀਜ਼ਾਂ ਬਾਰੇ ਕੁਛ ਨਾ ਕੁਛ ਥੋੜ੍ਹਾ ਬਹੁਤਾ ਜਾਣਦਾ ਵੀ ਮੈਂ ਸੁਣਦਾ ਰਹਿੰਦਾ ਵਾਂ, ਪੜ੍ਹਿਆ ਪੁੜ੍ਹਿਆ ਤਾਂ ਮੈਂ ਕੱਖ ਨਹੀਂ ਗਾ, ਲੇਕਿਨ ਸੁਣੀਆਂ ਇਹਨਾਂ ਦੇ ਵੀ। ਜਿੱਦਾਂ ਹੁਣ ਮੈਂ ਇਤਿਹਾਸ ਸੁਣਿਆ ਸੀਗਾ, ਆਪਣੇ ਬਜ਼ੁਰਗਾਂ ਤੋਂ ਸੁਣਿਆ ਹੈਗਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਨਹੀਂ ਸੀ ਲੰਘਿਆ ਤਮਾਕੂ ਦੀ ਫਸਲ ਦੇ ਵਿੱਚ ਦੀ, ਤੇ ਲੇਕਿਨ ਮੈਨੂੰ ਯਾਦ ਸੀ ਉਸ ਚੀਜ਼ ਦਾ। ਤੇ ਫਿਰ ਮੈਂ ਸੰਤ ਮਸਕੀਨ ਜੀ ਦੀ ਵੀ ਵੀਡੀਓ ਦੇਖੀ ਹੋਈ ਸੀਗੀ ਵੀ ਉਹਨਾਂ ਨੇ ਗੱਲ ਕੀਤੀ ਆ ਵੀ ਘੋੜਾ ਨਹੀਂ ਸੀ ਲੰਘਿਆ ਤਮਾਕੂ ਦੀ ਫਸਲ ਦੇ ਵਿੱਚ ਦੀ, ਲੇਕਿਨ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਘੋੜਾ ਤਮਾਕੂ ਦੀ ਫਸਲ ਦਿੱਤਾ ਬਣਾ ਦਿੱਤਾ। ਚਲੋ ਘੋੜਾ ਕਿਸੇ ਵੀ ਗੁਰੂ ਦਾ ਹੋਵੇ ਉਹ ਕੋਈ ਨਹੀਂ, ਲੇਕਿਨ ਲੰਘਿਆ ਨਹੀਂ ਸੀ ਤਮਾਕੂ ਦੀ ਫਸਲ ਦੇ ਵਿੱਚ ਦੀ। ਵੱਡੀ ਗੱਲ ਇਹੋ ਦੇਖੋ, ਪ੍ਰਕਾਸ਼ ਕਰ ਦਿੱਤਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ, ਵੀ ਜਿਸ ਜਗ੍ਹਾ ਤੋਂ ਘੋੜਾ ਨਹੀਂ ਸੀ ਲੰਘਿਆ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਅਸ ਅੱਜ ਉਸ ਜਗ੍ਹਾ ਤੇ ਪ੍ਰਕਾਸ਼ ਕੀਤਾ ਹੋਇਆ। ਯਾਨੀ ਕਿ ਆਪਣੇ ਜੋ ਕਰਨਾ ਆਪਣੇ ਫਾਇਦੇ ਵਾਸਤੇ ਕਰਨਾ, ਇਹਨਾਂ ਨੇ ਆਪਣੇ ਫਾਇਦੇ ਵਾਸਤੇ ਕੀਤਾ, ਤੁਹਾਡੇ ਫਾਇਦੇ ਵਾਸਤੇ ਨਹੀਂ ਕੀਤਾ। ਤੁਹਾਡੇ ਤੇ ਉੱਥੇ ਕੱਪੜੇ ਹੀ ਲਹਿੰਦੇ ਆ ਹਿਸਾਬ ਨਾਲ ਵੀ ਤੁਸੀਂ ਇੱਕ ਦੂਜੇ ਦੀ ਬਸ ਸੁਣ ਸੁਣ ਕੇ ਵੀ ਇੱਧਰ ਨੂੰ ਚੱਲ ਗਿਆ ਤਾਂ ਉਹਦੀ ਉੱਥੇ ਮੰਗ ਪੂਰੀ ਹੋ ਗਈ, ਇਹਦੀ ਮੰਗ ਉੱਥੇ। ਲੇਕਿਨ ਭਰਾਵੋ ਦੇਖੋ, ਮੰਗਾਂ ਪੂਰੀਆਂ ਹੋਣ ਦੇ ਨਾਲ ਤੁਸੀਂ ਕੋਸ਼ਿਸ਼ ਵੀ ਤਾਂ ਕਰਨ ਡੇ ਆ ਨਾ, ਤੁਸੀਂ ਏਜੰਟਾਂ ਨੂੰ ਰੁਪਈਆ ਵੀ ਤਾਂ ਦੇਣ ਡੇ ਆ ਨਾ। ਚਾਹੇ ਤਾਂ ਫਿਰ ਉੱਦਾਂ ਸੁੱਖਣਾ ਸੁੱਖ ਕੇ ਆਓ, ਉੱਥੇ ਅਰਦਾਸ ਕਰਾਓ ਵੀ ਮੇਰਾ ਬਾਹਰ ਦਾ ਕੰਮ ਬਣ ਜਾਵੇ, ਤਾਂ ਫੇਰ ਦੇਖਦੇ ਆ ਤੁਹਾਡਾ ਕੰਮ ਕਿੰਨਾ ਕੁ ਬਣਦਾ। ਅਗਰ ਇਹਨਾਂ ਨੂੰ ਤੁਸੀਂ ਉੱਥੇ ਅਰਦਾਸਾਂ ਕਰਦੇ ਆ, ਉੱਥੇ ਜਾ ਕੇ ਪੈਸਾ ਚੜਾਉਂਦੇ ਆ, ਜਹਾਜ਼ ਚੜਾਉਂਦੇ ਆ, ਇਹਨਾਂ ਨੂੰ ਤੁਸੀਂ ਕੱਖ ਨਹੀਂ ਕਹਿੰਦੇ, ਲੇਕਿਨ ਏਜੰਟ ਦਾ ਮਾੜਾ ਜਿਹਾ ਕੰਮ ਹੋ ਮਾੜਾ ਜਿਹਾ ਲੇਟ ਹੋ ਜਾਵੇ ਤਾਂ ਤੁਸੀਂ ਏਜੰਟਾਂ ਦੇ ਗਲ ਪੈਂਦੇ ਆ, ਪਰਚੇ ਕਰਾਉਣ ਤੇ ਤੁਰ ਪੈਂਦੇ ਆ। ਇਹ ਵੀ ਤਾਂ ਸੋਚਿਆ ਕਰੋ ਨਾ ਯਾਰ, ਅਗਰ ਜੇ ਏਜੰਟ ਤੁਹਾਡਾ ਕੰਮ ਨਹੀਂ ਕਰਕੇ ਕਰੇਗਾ ਤਾਂ ਏਜੰਟ ਕਿੱਥੋਂ ਰੋਟੀ ਖਾਏਗਾ? ਇਹ ਕੁਛ ਵੀ ਅਰਦਾਸਾਂ ਅਰਦੂਸਾਂ ਕਰਾਉਣ ਨਾਲ ਕੱਖ ਨਹੀਂ ਹੁੰਦਾ ਤੇ ਨਾ ਹੀ ਕਦੀ ਹੋਇਆ। ਇਹ ਸਿਰਫ ਤੇ ਸਿਰਫ ਇਹਨਾਂ ਨੇ ਆਪਣਾ ਧੰਦਾ ਚਲਾਉਣ ਦੀ ਖਾਤਰ ਨਾ ਇਹਨਾਂ ਨੇ ਅਰਦਾਸਾਂ ਵੀ ਬਣਾਈਆਂ ਹੋਈਆਂ ਤੇ ਬਾਕੀ ਸਾਰਾ ਕੁਛ ਕਹਾਣੀਆਂ ਵੀ ਝੂਠੀਆਂ ਬਣਾਈਆਂ ਹੋਈਆਂ। ਬਸ ਇੰਨੀ ਕੁ ਗੱਲ ਕਰਨੀ ਸੀ। ਵੀਡੀਓ ਚੰਗੀ ਲੱਗੀ ਜਾਣਕਾਰੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।